YouTube channel ਰਾਹੀਂ ਜੁੜੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਰੁੱਖਾਂ ਅਤੇ ਫੁੱਲ ਬੂਟਿਆਂ ਦੀ ਜਾਣਕਾਰੀ ਵਿੱਚ ਅੱਜ ਦਾ ਫੁੱਲਦਾਰ ਪੌਦਾ ਹੈ viburnum opulus. ਇਹ ਇੱਕ ਝਾੜੀਨੁਮਾ ਪੌਦਾ ਹੈ ਜਿਸ ਨੂੰ ਆਮ ਭਾਸ਼ਾ ਵਿੱਚ ਗੈਲਡਰ ਗੁਲਾਬ, snow Ball tree ਜਾਂ ਬਰਫ਼ ਦੀਆਂ ਗੇਂਦਾਂ ਵਾਲਾ ਪੌਦਾ ਕਿਹਾ ਜਾਂਦਾ ਹੈ। ਵਾਟਰ ਐਲਡਰ, ਕ੍ਰੈਪਬਾਰਕਸ ਦੇ ਨਾਂ ਨਾਲ ਵੀ ਇਸ ਨੂੰ ਜਾਣਿਆ ਜਾਂਦਾ ਹੈ। ਇਹ ਇੱਕ ਪੱਤਝੜੀ ਝਾੜੀਨੁਮਾ ਫੁੱਲਦਾਰ ਪੌਦਾ ਹੈ ਜੋ ਕਿ ਐਂਡੋਕਸਈ ਪਰਿਵਾਰ ਵਿੱਚੋਂ ਹੈ। ਇਹ ਦਸ ਤੋਂ ਪੰਦਰਾਂ ਫੁੱਟ ਕੱਦ ਕਰਦਾ ਹੈ ਅਤੇ ਇਸ ਦੇ ਪੱਤੇ ਪੰਜ ਤੋਂ ਦਸ ਸੈਂਟੀਮੀਟਰ ਲੰਮੇ ਚੌੜੇ, ਬਣਾਵਟ ਵਿੱਚ ਕੁਝ ਹੱਦ ਤੱਕ ਮੈਪਲ ਦੇ ਰੁੱਖ ਦੇ ਪੱਤਿਆਂ ਨਾਲ ਮਿਲਦੇ ਜੁਲਦੇ ਹਨ। ਪੱਤੇ ਹਲਕੇ ਖੁਰਦਰੇ ਹੁੰਦੇ ਹਨ ਅਤੇ ਇਹ ਅਮਰੀਕਾ ਅਤੇ ਮੱਧ ਏਸ਼ੀਆ ਦਾ ਮੂਲ ਪੌਦਾ ਹੈ। ਇਸ ਪੌਦੇ ਨੂੰ ਫੁੱਲਾਂ ਅਤੇ ਬੇਰੀਆਂ ਲਈ ਸਜਾਵਟੀ ਪੌਦੇ ਦੇ ਤੌਰ 'ਤੇ ਉਗਾਇਆ ਜਾਂਦਾ ਹੈ। ਫੁੱਲ ਛੋਟੇ-ਛੋਟੇ ਪਰ ਗੁੱਛਿਆਂ ਦੇ ਆਕਾਰ ਵਿੱਚ ਲੱਗਦੇ ਹਨ। ਜਦੋਂ ਸਾਰੇ ਫੁੱਲ ਖਿੜ ਜਾਂਦੇ ਹਨ ਤਾਂ ਉਹ ਇੱਕ ਗੇਂਦ ਦਾ ਆਕਾਰ ਲੈ ਲੈਂਦੇ ਹਨ। ਸ਼ਾਇਦ ਇਸੇ ਲਈ ਇਸ ਨੂੰ snow Ball tree ਜਾਂ ਬਰਫ਼ ਦੀਆਂ ਗੇਂਦਾਂ ਦਾ ਪੌਦਾ ਕਿਹਾ ਜਾਂਦਾ ਹੈ। ਇਸ ਦੇ ਫੁੱਲ ਬਹੁਤ ਸੋਹਣੇ ਹੁੰਦੇ ਹਨ ਅਤੇ ਇਹ ਹਰ ਤਰ੍ਹਾਂ ਦੀ ਮਿੱਟੀ ਵਿੱਚ ਵੱਧਦਾ ਫੁੱਲਦਾ ਹੈ, ਪਰ ਨਮੀ ਵਾਲੀ ਦਰਮਿਆਨੀ ਖਾਰੀ ਮਿੱਟੀ ਨੂੰ ਜ਼ਿਆਦਾ ਪਸੰਦ ਕਰਦਾ ਹੈ। ਇਸ ਨੂੰ ਅਸੀਂ ਘਰਾਂ ਦੀ ਚਾਰ ਦੀਵਾਰੀ 'ਤੇ ਬਾੜ ਦੇ ਤੌਰ 'ਤੇ ਲਗਾ ਸਕਦੇ ਹਾਂ। ਇਸ ਦੇ ਫੁੱਲਾਂ ਦਾ ਪਰ ਪਰਾਗਣ ਕੀਟ ਪਤੰਗੇ ਅਤੇ ਮਧੂਮੱਖੀਆਂ ਦੁਆਰਾ ਕੀਤਾ ਜਾਂਦਾ ਹੈ। ਇਸ ਦੀਆਂ ਬਹੁਤ ਸਾਰੀਆਂ ਕਿਸਮਾਂ ਹਨ ਅਤੇ ਕਿਸਮਾਂ ਦੇ ਹਿਸਾਬ ਨਾਲ ਫੁੱਲਾਂ ਤੋਂ ਬਾਅਦ ਇਸ ਦੇ ਗੋਲਾਕਾਰ, ਅੰਡਾਕਾਰ ਜਾਂ ਚਪਟੇ, ਲਾਲ, ਜਾਮਣੀ, ਨੀਲੇ, ਇੱਕ ਬੀਜ ਵਾਲੇ ਛੋਟੇ-ਛੋਟੇ ਫਲ ਲੱਗਦੇ ਹਨ। ਇਸ ਦੇ ਕੁਝ ਕਿਸਮਾਂ ਦੇ ਫਲ ਅਸੀਂ ਥੋੜ੍ਹੀ ਮਾਤਰਾ ਵਿੱਚ ਖਾ ਸਕਦੇ ਹਾਂ ਅਤੇ ਕੁਝ ਕਿਸਮਾਂ ਵਿੱਚ ਜ਼ਹਿਰੀਲਾਪਣ ਪਾਇਆ ਜਾਂਦਾ ਹੈ। ਜ਼ਹਿਰੀਲੇਪਣ ਵਾਲੀਆਂ ਕਿਸਮਾਂ ਖਾਣ ਨਾਲ ਉਲਟੀਆਂ, ਪੇਟ ਦਰਦ, ਦਸਤ ਦੀ ਸਮੱਸਿਆ ਹੋ ਸਕਦੀ ਹੈ। ਛੋਟੇ-ਮੋਟੇ ਨੁਕਸਾਨਾਂ ਦੇ ਨਾਲ-ਨਾਲ ਇਸ ਦੇ ਕੁਝ ਫਾਇਦੇ ਵੀ ਹਨ। ਇਸ ਦੇ ਸੱਕ ਦੀ ਵਰਤੋਂ ਦਵਾਈਆਂ ਵਿੱਚ ਕੀਤੀ ਜਾਂਦੀ ਹੈ। ਸੋ ਦੋਸਤੋ, ਇਹ ਸੀ ਜਾਣਕਾਰੀ viburnum opulus ਨਾਂ ਦੇ ਪੌਦੇ ਬਾਰੇ, ਜਿਸ ਨੂੰ ਆਮ ਭਾਸ਼ਾ ਵਿੱਚ ਬਰਫ਼ ਦੀਆਂ ਗੇਂਦਾਂ ਵਾਲਾ ਪੌਦਾ ਕਿਹਾ ਜਾਂਦਾ ਹੈ। ਇਸ ਦੇ ਬਹੁਤ ਸੋਹਣੇ ਫੁੱਲ ਲੱਗਦੇ ਹਨ ਅਤੇ ਅਸੀਂ ਇਸ ਨੂੰ ਸਜਾਵਟੀ ਪੌਦੇ ਦੇ ਤੌਰ 'ਤੇ ਲਗਾ ਸਕਦੇ ਹਾਂ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਅਜਿਹੀ ਹੋਰ ਵਧੀਆ ਜਾਣਕਾਰੀ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰਿਓ। ਨਾਲ ਹੀ ਘੰਟੀ ਦਾ ਬਟਨ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।